ਸੰਤ ਨਿਰੰਕਾਰੀ ਮਿਸ਼ਨ ਬ੍ਰਾਂਚ ਫਗਵਾੜਾ ਦੇ ਸੰਯੋਜਕ ਮਲਕੀਤ ਚੰਦ ਦੀ ਅਗਵਾਈ ਵਿੱਚ ਸੰਤ ਨਿਰੰਕਾਰੀ ਮਿਸ਼ਨ ਦੇ ਸੇਵਾਦਾਰਾਂ ਵੱਲੋਂ ਚਲਾਏ ਗਏ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਬਿਸਤ ਦੁਆਬ ਨਹਿਰ ਦੀ ਸਾਫ਼ ਸਫਾਈ ਕੀਤੀ ਗਈ। ਇਸ ਦੌਰਾਨ ਜਿੱਥੇ ਸਮੂਹ ਸੇਵਾਦਾਰਾਂ ਨੇ 1 ਕਿਲੋਮੀਟਰ ਦੇ ਹਿੱਸੇ ਦੀ ਸਾਫ਼ ਸਫਾਈ ਕੀਤੀ, ਉੱਥੇ ਹੀ ਵਿਸ਼ੇਸ਼ ਤੌਰ ਤੇ ਪਹੁੰਚੇ mayor Rampal Uppal, senior deputy mayor Tejpal Basra ਅਤੇ ਡਿਪਟੀ ਮੇਅਰ ਵਿੱਕੀ ਸੂਦ ਨੇ ਸੇਵਾਦਾਰਾਂ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ। ਇਸ ਮੌਕੇ ਮਲਕੀਤ ਚੰਦ ਨੇ ਦੱਸਿਆ ਕਿ ਬਿਸਤ ਦੁਆਬ ਨਹਿਰ, ਜੋ ਕਿ ਬਹੁਤ ਹੀ ਗੰਦਗੀ ਨਾਲ ਭਰੀ ਹੋਈ ਸੀ, ਉਸ ਨੂੰ ਬਿਲਕੁਲ ਹੀ ਸਾਫ਼ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਇਹ ਪ੍ਰੋਜੈਕਟ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੇ ਹੁਕਮ ਅਨੁਸਾਰ 900 ਤੋਂ ਵੱਧ ਸ਼ਹਿਰਾਂ ਵਿੱਚ 1600 ਥਾਵਾਂ ਤੇ ਇੱਕੋ ਸਮੇਂ ਕੀਤਾ ਗਿਆ।
ਬਹੁਤ ਹੀ ਖੁਸ਼ੀ ਦੀ ਗੱਲ ਆ ਵੀ ਬਾਬਾ ਹਰਦੇਵ ਸਿੰਘ ਜੀ ਦਾ ਜਿਹੜਾ ਮਹਾਰਾਜ ਜੀ ਦਾ ਜਨਮ, ਉਹਦੇ ਤੇ ਅੱਜ ਸਵੱਛਤਾ ਦਾ ਜਿਹੜਾ ਸਵੱਛ ਜਲ ਸਵੱਛ ਮਨ ਦਾ ਜਿਹੜਾ ਮੁਹਿੰਮ ਆ, ਉਹ ਅੱਜ ਸਾਰੇ ਦੇਸ਼ ਦੇ ਵਿੱਚ ਸਮੁੰਦਰਾਂ ਦੀ ਸਫਾਈ, ਨਦੀਆਂ ਦੀ, ਨਹਿਰਾਂ ਦੀ, ਪਾਣੀ ਦਾ ਜਿੱਥੇ ਵੀ ਆ, 900 ਸ਼ਹਿਰਾਂ ਦੇ ਵਿੱਚ ਕੀਤੀ ਜਾ ਰਹੀ ਆ। ਇਹ ਬਹੁਤ ਵਧੀਆ ਉਪਰਾਲਾ ਵਾ ਜਿਹੜਾ ਇਹ ਕਰ ਰਹੇ ਆ ਸੰਸਥਾ ਵੱਲੋਂ। ਮੈਂ ਇਹਨਾਂ ਨੂੰ ਬਹੁਤ ਬਹੁਤ ਇਸ ਚੀਜ਼ ਦੀ ਵਧਾਈ ਦਿੰਦਾ ਵਾਂ ਤੇ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਵੀ ਇਦਾਂ ਹੀ ਇਹਨਾਂ ਨੂੰ ਬਲ ਬੁੱਧੀ ਬਖਸ਼ੇ ਵੀ ਜਾਂ ਇਦਾਂ ਦੇ ਇਹ ਕੰਮ ਜਿਹੜੇ ਆ, ਜਿਹੜੇ ਹੋਣ ਵਾਲੇ ਆ, ਬਹੁਤ ਜ਼ਰੂਰੀ ਆ, ਸਵੱਛ ਜਲ ਦੇ ਸਵੱਛ ਮਨ, ਇਹ ਕਰਦੇ ਰਹਿਣ।
ਨਿਰੰਕਾਰ ਜੀ, ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਬਾਬਾ ਹਰਦੇਵ ਸਿੰਘ ਦਾ ਜਨਮ ਦਿਨ ਹੈ। ਜਨਮ ਦਿਨ ਦੀ ਖੁਸ਼ੀ ਦੇ ਵਿੱਚ ਹਰ ਸਾਲ ਜਿਹੜਾ ਸਫਾਈ ਅਭਿਆਨ ਚਲਾਉਂਦੇ ਆ। ਨਿਰੰਕਾਰੀ ਮਿਸ਼ਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਵਧੀਆ ਉਪਰਾਲਾ ਕਰ ਰਹੇ ਆ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਦਾਂ ਹੀ ਜਿਹੜਾ ਇਹ ਕੰਮ ਚੱਲਦਾ ਰੱਖੇ। ਧੰਨਵਾਦ।
ਸਾਰੀ ਸੰਸਥਾ ਦੇ ਮੈਂਬਰਾਂ ਨੂੰ ਵਧਾਈ ਦਿੰਦਾ ਔਰ ਆਸ ਕਰਦਾ ਇਦਾਂ ਹੀ ਤੁਸੀਂ ਆਪਣੇ ਮਿਸ਼ਨ ਨੂੰ ਕਾਮਯਾਬ ਰੱਖੋ ਔਰ ਸਫਾਈ ਦਾ ਅਭਿਆਨ ਚਲਾਈ ਰੱਖੋ, ਤਾਂ ਕਿ ਆਪਣੀ ਸਫਾਈ ਬਹੁਤ ਜ਼ਰੂਰੀ ਹੈ। ਇਹਦੇ ਨਾਲ ਬਿਮਾਰੀਆਂ ਘੱਟ ਫੈਲਦੀਆਂ ਔਰ ਇਸ ਦੇ ਨਾਲ ਲੋਕ ਖੁਸ਼ ਵੀ ਰਹਿੰਦੇ ਔਰ ਤੰਦਰੁਸਤੀ ਵੀ ਰਹਿੰਦੀ ਹੈ। ਧੰਨਵਾਦ।
ਸਾਡੇ ਅਧਿਕਾਰੀ ਸਾਹਿਬਾਨ, ਸੇਵਾ ਦਲ ਦੇ ਭੈਣੋ ਤੇ ਭਰਾਵੋ ਅਤੇ ਬੱਚਿਓ, ਪਿਆਰ ਸੇ ਬੋਲੋ ਤਾਂ ਨਿਰੰਕਾਰ ਜੀ। ਅੱਜ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਜੀ ਦੇ ਹੁਕਮ ਦੇ ਮੁਤਾਬਕ ਔਰ ਜੋ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਨੇ ਸਾਨੂੰ ਸੇਧ ਦਿੱਤੀ ਸੀ, ਬਹੁਤ ਚਿਰ ਤੋਂ ਅਸੀਂ ਸਫਾਈ ਦਾ ਅਭਿਆਨ ਹੋਰ ਜਿਹੜੀਆਂ ਐਕਟੀਵਿਟੀਆਂ ਕਰ ਰਹੇ ਹਨ, ਉਹਨਾਂ ਦੇ ਮੁਤਾਬਕ ਅੱਜ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਜੀ ਨੇ ਸਾਨੂੰ ਇਹ ਜਿਹੜਾ ਜਲ ਸਰੋਤ ਹੈ, ਇਸ ਦੀ ਸਫਾਈ ਦਾ ਹੁਕਮ ਹੀ ਦਿੱਤਾ ਹੈ। ਉਹਦਾ ਆਦੇਸ਼ ਹੈ ਕਿ ਸੱਚਾ ਪਾਤਸ਼ਾਹ ਜਲ ਹੈ, ਜਲ ਦੀ ਸਫਾਈ ਸਾਡੀ ਖੁਦਾਈ ਹੁੰਦੀ ਹੈ। ਰਹਿਮਤ ਕਰੋ ਕਿ ਸੱਚਾ ਪਾਤਸ਼ਾਹ ਇਹਦੇ ਮੁਤਾਬਕ ਹੀ ਚੱਲੀਏ। ਬਾਕੀ ਕਈ ਦਿਨ ਤੋਂ ਹੀ ਇਹ ਤਿਆਰੀ ਹੋ ਰਹੀ ਹੈ ਔਰ ਸਾਡੇ ਅਧਿਕਾਰੀ ਸਾਹਿਬਾਨ ਔਰ ਜਰਨੈਲ ਸਿੰਘ ਜੀ ਔਰ ਵੀ ਦੂਸਰੇ ਵੀ ਸਾਰਿਆਂ ਨੇ ਮਿਲ ਕੇ ਜੋ ਵੀ ਇਹ ਪ੍ਰੋਗਰਾਮ ਬਣਾਇਆ ਹੈ, ਉਹਦੇ ਪ੍ਰੋਗਰਾਮ ਦੇ ਮੁਤਾਬਕ ਹੀ ਚੱਲਣਾ ਹੈ। ਇਹਦੇ ਵਿੱਚ ਕੋਈ ਮਰਜ਼ੀ ਨਹੀਂ ਕਰਨੀ। ਤੇ ਔਰ ਦਾਤਾਰ ਅੱਗੇ ਅਰਦਾਸ ਹੈ ਕਿ ਸੱਚਾ ਪਾਤਸ਼ਾਹ, ਅਸੀਂ ਜਦੋਂ ਜਦੋਂ ਵੀ ਦਾਤਾਰ ਦਾ ਹੁਕਮ ਆਉਂਦਾ ਹੈ, ਇਹ ਭਗਤੀ ਹੈ, ਇਹ ਆਸ਼ੀਰਵਾਦ ਹੈ। ਜਿਹੜਾ ਜਿਹੜਾ ਵੀ ਆਸ਼ੀਰਵਾਦ ਸੱਚੇ ਪਾਤਸ਼ਾਹ ਦੇ ਹੁਕਮ ਮੰਨ ਕੇ ਲੈ ਲੈਂਦਾ ਹੈ, ਦਾਤਾਰ ਉਹਨਾਂ ਦੀਆਂ ਰਹਿਮਤਾਂ ਕਰਦਾ ਹੈ, ਝੋਲੀਆਂ ਭਰ ਦਿੰਦਾ ਹੈ। ਰਹਿਮਤ ਕਰੋ ਕਿ ਸੱਚਾ ਪਾਤਸ਼ਾਹ, ਇਸ ਨੂੰ ਬਹੁਤ ਹੀ ਔਰ ਅੱਛੀ ਤਰ੍ਹਾਂ ਕਰਨਾ ਹੈ, ਮਨ ਦੇ ਲਗਾ ਕੇ ਕਰਨਾ ਹੈ। ਦਾਤਾਰ ਅੱਗੇ ਅਰਦਾਸ ਹੈ ਕਿ ਸੱਚਾ ਪਾਤਸ਼ਾਹ, ਦਾਤਾਰ ਸਭ ਨੂੰ ਸੁੱਖ ਦੇਵੇ। ਪਿਆਰ ਸੇ ਬੋਲੋ, ਧੰਨ ਨਿਰੰਕਾਰ।